ਚੀਜ਼ਾਂ ਭਾਜੀ ਸੁਣਨ ਚ ਆਉਂਦੀਆਂ। ਹੁਣ ਹਰ ਇੱਕ ਬੰਦੇ ਦਾ ਵੱਖੋ ਵੱਖਰਾ ਬੋਲਣ ਦਾ ਲਫ਼ਜ਼ ਵੱਖਰਾ ਹੋ ਸਕਦਾ।
ਹੂੰ
ਇੱਕ ਤਾਂ ਹੁੰਦੀ ਹੈ ਰਗਾਤੋਰੀ ਇਟਾਲੀਅਨ ਚ, ਜਿਹੜੀ ਪਾਣੀ ਦਿੰਦੀ ਆ ਖੇਤਾਂ ਨੂੰ, ਵੱਡੇ ਫਾਰਮਾਂ ਕੋ ਹੁੰਦੀ ਆ।
ਹੂੰ ਹੂੰ
ਉਹ ਗੋਲ ਚ ਲੱਕੜੀ ਜੀ ਹੁੰਦੀ ਆ, ਉਹਦੇ ਵਿੱਚ ਵੀ ਚਾਂਸ ਹੋ ਜਾਂਦੇ ਬੰਦੇ ਵਿੱਚ ਆਉਂਦੇ ਆ, ਪਹਿਲਾਂ ਵੀ ਆਉਂਦੇ ਰਹੇ ਮੁੰਡੇ। ਤੇ ਇੱਕ ਹੁੰਦੀ ਆਪਣੇ ਜਿਵੇਂ ਬੋਲਦਾਂ ਵਾਲੀਆਂ ਤਵੀਆਂ ਨਹੀਂ ਹੁੰਦੀਆਂ, ਦੋ ਤਵੀਆਂ ਹੁੰਦੀਆਂ, ਵੱਟ ਪਾਉਂਦੀ ਹੁੰਦੀ ਉਹ, ਉਹਦੇ ਸਾਈਡਾਂ ਤੇ ਡਿਸਕਾਂ ਲੱਗੀਆਂ ਹੁੰਦੀਆਂ ਦੋ ਖੱਬੇ ਸੱਜੇ।
ਜੀ। ਹੂੰ
ਉਹ ਕੋਈ ਕਹਿੰਦੇ ਵੀ ਉਹ ਵੱਟਾਂ ਪਾਉਂਦੇ ਸੀਗੇ, ਉਹ ਪਿੱਛੇ ਸੀਗਾ ਮੁੰਡਾ ਤੇ ਉਹਦੀ ਵਿੱਚ ਉਹਦੇ ਜਿੱਦਾਂ ਡਿੱਗ ਪਿਆ ਹੋਊਗਾ ਤੇ ਟਰੈਕਟਰ ਮੂਹਰੇ ਹੁੰਦਾ ਤੇ ਮਗਰ ਮਸ਼ੀਨ ਹੁੰਦੀ ਹੈ ਤੇ ਉਹ ਘੁੰਮ ਗਈ ਉਹਦੇ ਬਾਂਹ ਥਾਣੀ।
ਹੂੰ
ਉਹ ਬਾਂਹ ਦੀ ਫੋਟੋ ਵੀ ਹੈਗੀ, ਅਗਰ ਜੇ ਚਾਹੋਗੇ ਮੈਂ ਤੁਹਾਨੂੰ ਪਾ ਵੀ ਦੇਵਾਂਗਾ। ਉਹ ਕੂਹਣੀ ਦੇ ਜੋੜ ਤੋਂ ਕੱਟ ਹੋਈ ਆ ਬਾਂਹ ਉਹ।
ਹੂੰ
ਤੇ ਉਹ ਫਿਰ ਜਦੋਂ ਬਾਂਹ ਉਹਦੀ ਕੱਟ ਹੁੰਦੀ ਆ, ਜਿਹੜਾ ਮਾਲਕ ਆ, ਜਿੱਦਾਂ ਇੱਥੇ ਜ਼ਿਆਦਾਤਰ ਜਿਹੜੇ ਕੱਚੇ ਮੁੰਡੇ ਆ ਨਾ, ਉਹ ਕੰਮਾਂ ਤੇ ਜੇ ਸੱਟ ਸੁੱਟ ਲੱਗ ਜਾਵੇ, ਮਾਲਕ ਜਾਂ ਤਾਂ ਉਹਨਾਂ ਨੂੰ ਮਕਰਾ ਦਿੰਦੇ ਆ ਜੇ ਮਾੜੀ ਮੋਟੀ ਸੱਟ ਲੱਗੀ ਆ, ਜਾਂ ਥੋੜੇ ਵਾਲਾ ਖਰਚਾ ਪਾਣੀ ਦੇ ਦਿੰਦੇ ਵੀ ਤੁਸੀਂ ਬਾਹਰ ਜਾ ਕੇ ਨਾ ਦੱਸਿਓ, ਤੁਸੀਂ ਕਹੋ ਵੀ ਅਸੀਂ ਘਰੇ ਡਿੱਗ ਪਏ ਜਾਂ ਸਾਈਕਲ ਤੇ ਡਿੱਗ ਪਏ ਜਾਂ ਰਾਹ 'ਚ ਕੋਈ ਮਾਰ ਗਿਆ ਸੱਟ। ਤੇ ਉਹਦੇ ਵਿੱਚ ਇਹ ਹੁੰਦਾ ਆ, ਬੰਦੇ ਜੇ ਤਾਂ ਨੋਰਮਲ ਸੱਟ ਹੋਵੇ, ਬੰਦਾ ਕਹਿੰਦਾ ਯਾਰ ਐਗਰੀ ਹੋ ਜਾਂਦਾ ਵੀ ਯਾਰ ਗਾਂਹ ਕੰਮ ਵੀ ਕਰਨਾ ਆ, ਤੇ ਮਾਲਕ 2-3 ਮਹੀਨੇ ਦਾ ਖਰਚਾ ਵੀ ਦੇ ਦਿੰਦੇ ਕਈ।
ਹੂੰ
ਤੇ ਉਹ ਡਰ ਗਿਆ, ਇਹ ਜਿੱਦਾਂ ਮਾਲਕ ਜਿਹੜਾ ਯਕਦਮ ਜਦੋਂ ਬਾਂਹ ਕੱਟ ਹੁੰਦੀ ਤੁਹਾਨੂੰ ਕਹਿੰਦਾ ਜਿੱਦਾਂ ਘਬਰਾ ਗਿਆ ਮਾਲਕ ਮੌਕੇ ਤੇ ਡਰ ਗਿਆ, ਉਹਨੇ ਇਹ ਸੋਚਿਆ ਵੀ ਮੈਂ ਆਪਣੇ ਗਲੋਂ ਲਾਹ ਦਿੰਦਾ, ਜਿਹੜੀ ਉਹਦੀ ਉਸ ਟਾਈਮ ਦੀ ਸੋਚ ਹੋਊਗੀ। ਤੇ ਉਹਨੂੰ ਹਸਪੀਟਲ ਲਿਜਾਣ ਦੀ ਬਜਾਏ ਉਹਦੇ ਘਰ ਦੇ ਮੂਹਰੇ ਇੱਕ ਕਰੇਟ ਦੇ ਵਿੱਚ ਬਾਂਹ ਪਾ ਕੇ ਉਹਦੀ ਰੱਖ ਕੇ ਕੱਟੀ ਹੋਈ ਬਾਂਹ, ਤੇ ਉਹ ਬੰਦੇ ਨੂੰ ਉੱਥੇ ਦਰਾਂ ਦੇ ਮੂਹਰੇ ਛੱਡ ਗਿਆ।
ਹੂੰ ਹੂੰ ਹੂੰ
ਤੇ ਉਹਦੀ ਜਨਾਨੀ ਨੇ ਫਿਰ ਰੌਲਾ ਪਾਇਆ ਆਲੇ ਦੁਆਲੇ, ਤੇ ਕਮ ਸੇ ਕਮ ਉਹ 2-3 ਘੰਟੇ ਜਿਹੜਾ ਉਹ ਲੇਟ ਹੋ ਚੁੱਕਾ ਸੀਗਾ ਬੰਦਾ।
ਹੂੰ ਹੂੰ
ਜੇ ਹਸਪੀਟਲ ਚ ਜਾਂਦਾ ਤਾਂ ਉਹਦੀ ਜਾਨ ਬਚਣ ਦੇ ਚਾਂਸ ਬਹੁਤ ਸੀਗੇ। ਉੱਥੇ ਇੱਕ ਨੇੜੇ ਇਟਾਲੀਅਨ ਘਰ ਸੀਗਾ, ਜਿਹਨੇ ਪ੍ਰੋਪਰ ਗਵਾਹੀ ਦਿੱਤੀ, ਇੱਕ ਸੱਚ ਬੋਲਿਆ ਵੀ ਅਸੀਂ, ਉਹ ਕਹਿੰਦਾ ਮੈਂ ਅੱਖੀਂ ਦੇਖਿਆ ਮਾਲਕ ਨੇ ਇਹਨੂੰ ਲਾਹਿਆ, ਲਾਹ ਕੇ ਤੇ ਭੱਜ ਗਿਆ।
ਹੂੰ
ਉਹ ਕਹਿੰਦਾ ਫਿਰ ਇਹਦੇ ਘਰ ਵਾਲੀ ਨੇ ਰੌਲਾ ਪਾਇਆ, ਮੀਨ ਉਹਨੇ ਉਹ ਲੈਂਗੁਏਜ ਦੇ ਵਿੱਚ ਇਹੀ ਕਿਹਾ ਜਨਾਨੀ ਨੇ, ਮੀਓ ਮਰੀ ਤੋਂ ਤਲਿਆ ਤੋਂ, ਮੀਓ ਮਰੀ ਤੋਂ ਤਲਿਆ ਤੋਂ, ਇਹਦਾ ਮਤਲਬ ਆ ਵੀ ਮੇਰਾ ਘਰ ਵਾਲਾ ਵੱਢਿਆ ਗਿਆ।
ਹੂੰ ਹੂੰ
ਤੇ ਉਹ ਕਹਿੰਦੇ ਸਾਨੂੰ ਸਮਝ ਨਹੀਂ ਆਈ ਵੀ ਇਹ ਕਹਿਣਾ ਕੀ ਚਾਹੁੰਦੀ ਹੈ, ਕਿਉਂਕਿ ਤਲਿਆ ਆਪਣੇ ਬੰਦੇ ਸੁੱਕੀ ਜਿਹੀ ਬੋਲੀ ਬੋਲਦੇ ਨੇ ਜਾਂ ਜਿੰਨੀ ਕੁ ਆਉਂਦੀ ਆ ਹਨਾ।
ਹੂੰ
ਉਹ ਕਹਿੰਦੇ ਫਿਰ ਜਦੋਂ ਅਸੀਂ ਸੁਣਿਆ ਇਹਦਾ ਰੌਲਾ ਤਾਂ ਦੇਖਿਆ ਤੇ ਬਾਹਰ ਜਿਹੜਾ ਮਾਲਕ ਸੀਗਾ ਉਹਨੂੰ ਲਾਹ ਕੇ ਦਬ ਦਬ ਭੱਜ ਗਿਆ। ਉਹ ਕਹਿੰਦਾ ਅਸੀਂ ਉਹਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਤਾਂ ਉਹਨੇ ਸੁਣੀ ਨਹੀਂ ਗੱਲ, ਉਹ ਚਲਾ ਗਿਆ।
ਹੂੰ ਹੂੰ ਹੂੰ
ਤੇ ਫਿਰ ਉਹ ਲੇਡੀਜ਼ ਦੇ ਕਹਿਣ ਤੇ ਇਟਾਲੀਅਨ ਦੋ ਗੋਰਾ ਗੋਰੀ ਸੀਗੇ, ਤਾਂ ਉਹਨਾਂ ਨੇ ਫਿਰ ਸੱਦਿਆ ਆਪਣੇ ਐਂਬੂਲੈਂਸ ਨੂੰ ਸੱਦਿਆ, ਐਂਬੂਲੈਂਸ ਨੇ ਪੁਲਿਸ ਸੱਦੀ, ਪੁਲਿਸ ਨੇ ਦੇਖਿਆ ਹਾਲਾਤ ਜ਼ਿਆਦਾ ਆ, ਐਂਬੂਲੈਂਸ ਨੇ ਹੈਲੀਕਾਪਟਰ ਵਾਲੀ ਐਂਬੂਲੈਂਸ ਸੱਦੀ ਹੈ ਨਾ, ਏਅਰ ਐਂਬੂਲੈਂਸ ਜਿਹਨੂੰ ਕਹਿੰਦੇ ਆਪਾਂ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਫਿਰ ਉਹ ਰੌਲਾ ਪੈ ਗਿਆ, ਮੀਡੀਆ ਤੱਕ, ਪੁਲਿਸ ਤੱਕ ਗਈ ਤਾਂ ਮੀਡੀਆ ਆ ਗਿਆ, ਮੀਡੀਆ ਤੋਂ ਬਾਅਦ ਆਮ ਲੋਕਾਂ ਦੇ ਖਬਰ ਚੱਲ ਗਈ ਘਰਾਂ 'ਚ।
ਹੂੰ
ਜਦੋਂ ਇਹ ਆਮ ਇਹ ਚੱਲੀ ਆ ਇਹ ਖਬਰ, ਮੈਂ ਪਿਛਲੇ ਬੁੱਧਵਾਰ ਦੀ ਗੱਲ ਆ ਇਹ ਸ਼ਾਇਦ, ਹਾਂ ਪਿਛਲੇ ਬੁੱਧਵਾਰ ਦੀ ਗੱਲ ਆ ਇਹ।
ਜੀ ਜੀ। ਹੂੰ
ਜਦੋਂ ਆਮ ਚੱਲੀ ਬਈ ਸਰਕਾਰ ਤੱਕ ਪਹੁੰਚ ਗਈ। ਹੁਣ ਉਹ ਸਰਕਾਰ ਤੱਕ ਪਹੁੰਚੀ ਆ, ਅਸੀਂ ਜਿਹੜੀ ਆਹ ਆਪਣੇ ਸ਼ਨੀਵਾਰ ਰੈਲੀ ਹੋਈ ਆ ਇੱਕ, ਕੱਲ੍ਹ ਨੂੰ ਵੀ ਇੱਕ।
ਹੂੰ।